ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਜਾਂਦੇ ਹਾਂ ਜੀ ਆਪਾਂ ਵਿਆਹ। ਵਿਆਹ ਸਾਡੇ ਡਰਾਇਵਰ ਦੀ ਕੁੜੀ ਦਾ, ਤੇ ਆਪਾਂ 21,000 ਰੁਪਏ ਸ਼ਗਨ ਦੇ ਕੇ ਆਵਾਂਗੇ। ਤੇ ਆਹ ਦੋ ਸੂਟ ਨੇ, ਆਹ ਗਰਮੀ ਵਾਲਾ ਸੂਟ ਤੇ ਆਹ ਕੱਢਿਆ ਹੋਇਆ ਕਢਾਈ ਵਾਲਾ ਸੂਟ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਵਿਆਹ। ਤੁਸੀਂ ਵੀ ਚੱਲੋ ਸਾਡੇ ਨਾਲ, ਤੁਹਾਨੂੰ ਵਿਆਹ ਦਿਖਾਵਾਂਗੇ ਸਾਰਾ, ਕਿਸ ਤਰ੍ਹਾਂ ਦਾ ਵਿਆਹ ਹੋਊ। ਪਹਿਲਾਂ ਅਸੀਂ ਸਾਂਪ ਲੈਂਦੇ ਤੀ, ਝਾਂਜਰਾਂ ਲੈਂਦੇ ਤੀ, ਵੀ ਕੁਛ ਪੈਸੇ ਦੇ ਆਵਾਂਗੇ। ਫਿਰ ਅਸੀਂ ਆਖਿਆ ਚਲੋ ਵੀ ਅਗਲੇ ਦੇ ਕੰਮ ਆਉਣਗੇ ਪੈਸੇ, ਵੀ ਆਪਾਂ ਪੈਸੇ ਦੇ ਆਉਣੇ ਆ। ਚੀਜ਼ਾਂ ਅਗਲਾ ਖਰੀਦ ਲੈਂਦਾ, ਬਾਕੀ ਜੋ ਆਪਾਂ ਤੋਂ ਹੋਰ ਸਰਦਾ ਹੋਊਗੀ ਆਪਾਂ ਉਹ ਕਰਾਂਗੇ। ਕਿਉਂਕਿ ਜਦੋਂ ਆਪਣੇ ਨਾਲ ਕੋਈ ਭੈਣ ਭਾਈ ਲੱਗਿਆ ਹੋਵੇ ਕੰਮ ਤੇ, ਆਪਾਂ ਨੂੰ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ। ਬਹੁਤ ਸਾਲ ਆਪਣੇ ਨਾਲ ਉਹਨੇ ਕੰਮ ਕੀਤਾ ਤੇ ਆਪਾਂ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਭੈਣ ਭਾਈ ਦੇ ਟਾਈਮ ਸਿਰ ਖੜਨਾ ਚਾਹੀਦਾ ਜਾ ਕੇ। ਆਪਾਂ ਹੁਣ ਜਾਂਦੇ ਹਾਂ, ਸ਼ਗਨ ਦੇ ਕੇ ਆਉਣੇ ਆ। ਧੰਨਵਾਦ ਜੀ। ਲਓ ਜੀ, ਆਪਾਂ ਤਿਆਰੀ ਕਰ ਲਈ ਸਾਰੀ ਜਾਣ ਦੀ। ਤੇ ਹੁਣ ਆਪਾਂ ਅੱਜ ਰੋਟੀ ਵਾਲੇ ਦਿਨ ਦੇ ਆਵਾਂਗੇ ਸਾਰਾ ਸਮਾਨ ਜਿਹੜਾ ਜੋ ਵੀ ਤਿਲ ਫੁੱਲ ਦੇਣਾ ਗਾ। ਕੱਲ੍ਹ ਨੂੰ ਫਿਰ ਨੰਦਾਂ ਵਾਲੇ ਦਿਨ ਅਗਲੇ ਕੋਲ ਟਾਈਮ ਨਹੀਂ ਹੁੰਦਾ। ਤੇ ਜਿੰਨੀ ਕੁ ਆਪਣੀ ਵਿੱਤ ਅਨੁਸਾਰ ਸਰਦਾ ਤੇ ਆਪਾਂ ਓਨਾ ਕੁ ਦਾਨ ਕਰ ਆਵਾਂਗੇ। ਤੇ ਮੈਂ ਲਿਫਾਫੇ ਵਿੱਚ ਪਾ ਲੈਂਦੀ ਹਾਂ ਕੱਪੜੇ। ਤੇ ਰੁਪਈਏ ਆਪਾਂ ਪਰਸ ਵਿੱਚ ਪਾ ਲਏ। ਲਓ ਜੀ, ਆਪਾਂ ਫੜਾ ਦਿੱਤੇ ਜੋ ਵੀ ਆਪਾਂ ਲੈ ਕੇ ਗਏ ਸੀ ਸਮਾਨ, 21,000 ਰੁਪਈਆ ਤੇ ਦੋ ਸੂਟ ਤੇ ਕੁਛ ਗਿਫਟ ਸੀ। ਤੇ ਮੇਰੀ ਸਹੇਲੀ ਗਈ ਸੀ ਨਾਲ ਸਾਡੇ। ਲਓ ਜੀ, ਉੱਥੇ ਆਪਾਂ ਕੁਛ ਫੋਟੋਆਂ ਖਿੱਚੀਆਂ ਵਿਆਹ ਵਾਲੀ ਕੁੜੀ ਨਾਲ। ਨੰਦਾਂ ਵਾਲੇ ਦਿਨ ਵੀ ਅਸੀਂ ਗਏ ਸੀ, ਕਹਿੰਦੇ ਜ਼ਰੂਰ ਆਇਓ। ਜਦੋਂ ਭੈਣ ਭਾਈ ਕੋਈ ਮਾਣ ਨਾਲ ਕਹਿੰਦਾ, ਫਿਰ ਜਾਣਾ ਪੈਂਦਾ।
ਆਪਣੀ ਨਹੀਂ ਆਉਂਦੀ।
ਕਿਉਂ? ਐ ਕਰਦੀ
ਦੇਖ ਲੈ, ਸੌਰੀ।
ਕੋਈ ਨਾ।
ਆ ਤੇ ਮੂਰਤੀ ਦੀ ਮੂੰਹ ਇੱਥੇ ਬੈਠੀ। ਚਾਹ ਪੀ ਲਈ ਕੁੜੀਏ? ਚਾਹ ਬਣਾ।
ਅੱਛਾ, ਇਹ ਤੈਨੂੰ ਨਹੀਂ ਭਰਿਆ ਵੀ।
ਹੋਰ ਏਡੀ ਦੂਰ ਗਾਹਾਂ ਵੀ ਜਾਣਾ।
ਇਹਨੂੰ ਤਾਂ ਕੁੜੀ ਨੂੰ ਤਾਂ।
ਕੋਈ ਨਾ, ਕੋਈ ਨਾ।
ਬਸ ਹੁਣ ਸਾਗਰ ਤੇ ਬੈਠਣਾ।
ਕਿੰਨਾ ਕੁ ਟਾਈਮ ਲੱਗੂ ਦੀਦੀ?
ਲੱਗ ਜਾਣਗੇ 10 ਮਿੰਟ ਭਾਈ ਹਜੇ। ਵੱਧ ਵਜਾ ਕੇ ਲੱਗ ਜਾ। ਬਹਿ ਜਾ, ਬਹਿ ਜਾ।
ਆ ਸਹੀ ਨਾ ਕਰਾ ਆਪਣਾ ਦੁਪੱਟਾ, ਸਹੀ ਨਹੀਂ ਹੋਣਾ ਹੈਗਾ ਬਸ ਬਹਿ ਕੇ।
ਕੇਰਾ ਕਰ ਦੋ ਮਾੜਾ ਮੋਟਾ ਫਿਰ। ਜੇ ਮਾੜਾ ਮੋਟਾ ਹੋਊਗਾ ਬੱਬੂ ਫੇਰ ਉਹ ਕਰਾ ਲਈ, ਕਾਹਲ ਕਰੀ ਜਾਂਦੇ ਨੇ, ਸਲਾਮੀ ਵਾਲੀ ਕਾਹਲ ਕਰੀ ਜਾਂਦੇ ਨੇ।
ਉਹ ਜ਼ਿਮੀਂਦਾਰ ਬੈਠੇ ਨੇ ਭੈਣੇ।
ਹੋਰ ਅਸੀਂ ਵੀ ਤਾਂ ਆਪ ਕਿਹਾ, ਮੈਂ ਕਿਹਾ ਤਗੜੇ ਬਣਾ ਕੇ ਵਗ ਚੱਲਦੇ।
ਉਹ ਆਂਟੀ ਕਹਿੰਦੀ ਗਿਫਟ ਗੁਫਟ ਕੱਢ ਲਓ ਨੇ ਜਿੰਦਾ ਲਾਉਣ।
ਆ ਗਏ।
ਕੋਈ ਦੇ ਦੋ ਉਹਦੀ।
ਮੇਰਾ ਮੋਬਾਈਲ ਚੱਕ ਲੈ ਭਾਬੀ, ਨਾਲੇ ਪਰਸ ਇੱਕ, ਮੇਰਾ ਰੁਮਾਲ।
ਤੂੰ ਜੁੱਤੀ ਤੇ ਉਹ ਸੂਟ ਲਿਜਾਵੇਂਗੀ ਨਾਲ?
ਜੁੱਤੀ ਤੇ ਸੂਟ ਮੰਮੀ ਨੂੰ ਦੇ ਦਿਓ, ਉਹ ਦੱਸੂਗੀ ਵੀ ਨਾਲ ਲੈ ਕੇ ਜਾਣਾ।
ਉਹ ਤਾਂ ਕਹਿੰਦੀ ਲੈ ਜੇ।
ਉਹ ਫਿਰ ਪਾਵੇਂਗੀ ਨਹੀਂ ਜਾ ਕੇ।
ਲਓ ਜੀ, ਅਸੀਂ ਆ ਗਏ ਹੁਣ ਵਾਪਸ ਵਿਆਹ ਵਾਲੇ ਘਰੋਂ।
ਤੇ ਮੈਂ ਰਸਤੇ ਦੇ ਵਿੱਚ ਵੀਡੀਓ ਬਣਾ ਲਈ ਸੀ, ਇਹ ਮੇਰੀ ਸਹੇਲੀ ਹੈ। ਤੇ ਲਓ ਜੀ, ਇੱਧਰ ਘੋੜੀ ਨੂੰ ਗੇੜਾ ਦਵਾ ਰਿਹਾ ਆਕਾਸ਼ ਘਰੇ, ਭਜਾਈ ਕਰਾ ਰਿਹਾ ਉਹਦੀ। ਤੇ ਇੱਧਰ ਆਪਣੀ ਹੈਲਪਰ ਆ ਗਈ ਪੋਚਾ ਲਾਉਣ। ਦੂਜੇ ਦਿਨ ਸਵੇਰ ਦੀ ਵੀਡੀਓ। ਜੁੱਤੀਆਂ ਸਾਫ਼ ਕਰਕੇ ਰੱਖ ਰਹੀ ਹੈ ਤੇ ਡਸਟਿੰਗ ਦਾ ਕੰਮ ਪਹਿਲਾਂ ਕਰ ਦਿੰਦੀ ਹੈ, ਫਿਰ ਮਗਰੋਂ ਝਾੜੂ ਪੋਚਾ ਲਗਾ ਦਿੰਦੀ ਹੈ। ਕਿਉਂਕਿ ਜਦੋਂ ਨਾ ਆਪ ਤੋਂ ਕੰਮ ਹੋਵੇ ਤਾਂ ਆਪਾਂ ਨੂੰ ਹੈਲਪ ਲੈ ਲੈਣੀ ਚਾਹੀਦੀ ਹੈ। ਹਰੇਕ ਚੀਜ਼ ਸਫਾਈ ਭਾਲਦੀ ਹੈ ਡੇਲੀ, ਸਫਾਈ ਤੋਂ ਬਿਨਾਂ ਘਰ ਵਧੀਆ ਨਹੀਂ ਲੱਗਦੇ। ਲਓ ਜੀ, ਇੱਥੇ ਵੀ ਕੱਪੜਾ ਫੇਰਤਾ ਤੇ ਹੁਣ ਲਾ ਰਹੀ ਹੈ ਪੋਚੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਰਾ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸੋਹਣੇ ਸੋਹਣੇ ਕਮੈਂਟ ਕਰਦੇ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care. ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਾਂ ਨੂੰ ਵਾਚ ਟਾਈਮ ਮਿਲ ਸਕੇ।
ਲਓ ਜੀ, ਵੀਰਪਾਲ ਵੀ ਪਹੁੰਚ ਗਈ ਹੈ। ਸੱਚ ਵੀਰਪਾਲ ਨਹੀਂ, ਇਹ ਤਾਂ ਕੋਈ ਹੋਰ ਆ।
ਦੁਬਾਰਾ ਫੇਰ ਮੈਂ thank you, bye, take care ਕਹਿ ਰਹੀ ਹਾਂ। ਇਹ ਸਿਆਲ ਦੀ ਵੀਡੀਓ ਸਾਡੇ ਪਾਉਣ ਵਾਲੀ ਪਈ ਸੀ ਮੇਰੀ, ਇਸ ਤਰ੍ਹਾਂ ਹੀ ਰੱਖੀ ਪਈ ਸੀ ਪਾਉਣ ਵਾਲੀ ਵੀਡੀਓ।
ਹਾਂ ਪੁੱਤ ਦੱਸੋ, ਸੁਣਾਓ ਗੱਲਬਾਤ, ਸੁਣਾਓ ਗੱਲਬਾਤ।
ਅੱਜ ਟਾਈਮ ਮਿਲਿਆ ਇਹਨੂੰ ਪਾਉਣ ਦਾ।
ਹੱਸ ਰਹੀ ਹੈ। ਪੜ੍ਹਿਆ ਹੀ, ਪੜ੍ਹਾਈ ਕਰਿਆ ਹੀ?
ਬਣਾ ਲੈਂਦੇ ਹਾਂ ਵੀਡੀਓ, ਪਾਉਣ ਵਾਲੀਆਂ ਰਹਿ ਜਾਂਦੀਆਂ ਨੇ ਇਸ ਤਰ੍ਹਾਂ।
ਮਾਂ ਗਾਲਾਂ ਨਾ ਕੱਢੇ ਤੇਰੀ ਵੀ ਪੜ੍ਹ ਕੇ ਨਹੀਂ ਆਈ ਹੈਗੀ। ਹੈਂ, ਗਾਲਾਂ ਨਾ ਕੱਢੇ ਤੇਰੀ ਮਾਂ। ਪੜ੍ਹਿਆ ਹੀ, ਪੜ੍ਹਾਈ ਪੂਰੀ ਕਰਿਆ ਹੀ ਆਪਣੀ।